ਇੱਕ ਐਜੂਕੇਸ਼ਨਲ ਬੋਰਡ ਦੇ ਚਪੜਾਸੀ ਤੋਂ ਲੈ ਕੇ ਉਸ ਤੋਂ ਬਾਅਦ ਤੁਸੀਂ ਇੱਕ ਸਪੀਡ ਰਿਕਾਰਡ ਦੇ ਮੈਨੇਜਰ ਤੇ ਹੁਣ ਜਿਸ ਮਕਾਮ ਤੇ ਹੋ, ਉਹ ਸਫ਼ਰ ਕਿਵੇਂ ਦਾ ਰਿਹਾ ਤੁਹਾਡਾ?
ਸਫ਼ਰ ਬਹੁਤ ਵਧੀਆ ਰਿਹਾ ਜੀ। ਮੈਂ ਇੱਥੇ ਚੰਡੀਗੜ੍ਹ ਆ ਕੇ ਸਿਕਿਉਰਿਟੀ ਗਾਰਡ ਦੀ ਜੋਬ ਵੀ ਕੀਤੀ, ਫਿਰ ਮਿਊਜ਼ਿਕ ਕੰਪਨੀਆਂ 'ਚ ਵੀ ਕੀਤੀਆਂ। ਮੈਂ ਜਿਵੇਂ ਪਹਿਲਾਂ ਬਾਹਰੋਂ ਸੁਣਦਾ ਹੁੰਦਾ ਸੀਗਾ, ਸਾਡੇ ਕੁਛ ਰਿਸ਼ਤੇਦਾਰ ਬਾਹਰ ਗਏ ਹੋਏ ਸੀ, ਉਹ ਕਹਿੰਦੇ ਸੀ ਉਹ ਡਬਲ ਸ਼ਿਫਟ ਕਰਦਾ ਜੀ ਨਿਆਣਾ, ਫਲਾਣੇ ਦਾ ਬੰਦਾ ਜਾਂ ਫਲਾਣੇ ਦੀ ਕੁੜੀ ਡਬਲ ਸ਼ਿਫਟ ਇੱਦਾਂ ਕਰਦੇ ਨੇ। ਤਾਂ ਮੈਨੂੰ ਇੱਦਾਂ ਹੁੰਦਾ ਸੀ ਵੀ ਡਬਲ ਸ਼ਿਫਟ ਕਿਵੇਂ ਕਰਦੇ ਨੇ। ਫਿਰ ਮੈਨੂੰ ਸਮਝ ਲੱਗੀ ਕਿ ਦੋ ਦੋ ਨੌਕਰੀਆਂ ਕਰਦੇ ਨੇ ਉਹ, ਇੰਨੇ ਤੋਂ ਇੰਨੇ ਇਹ ਕੰਮ ਕਰਦੇ ਨੇ, ਇੰਨੇ ਤੋਂ ਇੰਨੇ ਉਹ। ਫਿਰ ਮੈਂ ਵੀ ਟਰਾਈ ਕੀਤਾ। ਦਿਨ ਵੇਲੇ ਮੈਂ ਸਟੂਡੀਓ ਜਾਂਦਾ ਸੀ, ਰਾਤ ਨੂੰ ਮੈਂ ਕਾਲ ਸੈਂਟਰ 'ਚ ਸਿਕਿਉਰਿਟੀ ਗਾਰਡ ਦੀ ਜੋਬ, ਅਤੇ ਸ਼ਾਮੀ ਮੈਂ ਘੰਟਾ 2 ਘੰਟੇ ਕੰਪਾਈਲੇਸ਼ਨਸ ਬਣਾਉਂਦਾ ਹੁੰਦਾ ਸੀ ਸਾਰੇਗਾਮਾ ਦੀਆਂ। ਤਾਂ ਮੈਂ ਤਿੰਨ ਤਿੰਨ ਸ਼ਿਫਟਾਂ 'ਚ ਕੰਮ ਕਰਕੇ ਦੇਖਿਆ ਅਤੇ ਬਹੁਤ ਸੋਹਣਾ ਐਕਸਪੀਰੀਅੰਸ ਸੀਗਾ। ਮੈਨੂੰ ਐਂ ਲੱਗਿਆ ਵੀ ਮੈਂ ਸਿੱਖਣ ਲਈ ਕਰ ਰਿਹਾ ਸਾਰਾ ਕੁਛ। ਜੇ ਮੈਂ ਸਿਕਿਉਰਿਟੀ ਗਾਰਡ ਦੀ ਜੋਬ ਕਰਦਾ ਸੀ ਤਾਂ ਉਦੋਂ ਮੈਂ ਆਮ ਪਬਲਿਕ ਹੁੰਦਾ ਸੀ, ਆਮ ਲੋਕਾਂ ਵਾਂਗੂ ਹੁੰਦਾ ਸੀ, ਉੱਦਾਂ ਦੇ ਲੋਕਾਂ ਨਾਲ ਗੱਲਾਂ ਕਰਦਾ ਸੀ, ਤਾਂ ਮੈਨੂੰ ਐਕਸਪੀਰੀਅੰਸ ਮਿਲਦਾ ਸੀ ਕਿ ਇਹ ਕਿਵੇਂ ਦਾ ਕੀ ਮਿਊਜ਼ਿਕ 'ਚ ਕੀ ਸੁਣਦੇ ਨੇ। ਦਿਨ ਵੇਲੇ ਸਟੂਡੀਓ ਹੁੰਦਾ ਸੀ ਤਾਂ ਉੱਦਾਂ ਦੇ ਲੋਕਾਂ ਨਾਲ ਐਕਸਪੀਰੀਅੰਸ ਹੁੰਦਾ ਸੀ ਮੇਰਾ, ਜਿਹੜੇ ਕਿੰਨੇ ਸਾਲਾਂ ਤੋਂ ਕੋਈ ਮਿਊਜ਼ਿਕ ਕਰ ਰਿਹਾ, ਕੋਈ ਸਿੰਗਰ ਹੈ, ਕੋਈ ਪ੍ਰੋਡਿਊਸਰ ਹੈ। ਅਤੇ ਜੇ ਮੈਂ ਕੰਪਾਈਲੇਸ਼ਨਸ ਬਣਾਉਂਦਾ ਸੀ ਸਾਰੇਗਾਮਾ ਦੀਆਂ ਤਾਂ ਉਹਦੇ 'ਚੋਂ ਮੈਨੂੰ ਸਿਲੈਕਸ਼ਨ ਦਾ ਆਈਡੀਆ ਹੁੰਦਾ ਸੀ, ਕਿਉਂਕਿ ਮੈਂ ਸਿਲੈਕਟ ਕਰਦਾ ਹੁੰਦਾ ਸੀ 25-30 ਕੈਸਟਾਂ 'ਚੋਂ, 50 ਕੈਸਟਾਂ 'ਚੋਂ ਇੱਕ ਕੈਸਟ ਬਣਾ ਕੇ ਦੇਣੀ, ਗਾਣੇ ਕੱਢ ਕੱਢ ਕੇ ਸਿਲੈਕਟ ਕਰਕੇ ਕਿ ਇਹ ਬੈਸਟ ਹੈ, ਇਹ ਇਹਦੇ ਨਾਲ ਮਿਲਦੇ ਨੇ, ਇਹ ਇੱਦਾਂ ਇੱਦਾਂ ਇੱਦਾਂ। ਉਹੀ ਐਲਗੋਰਿਦਮ ਹੁਣ ਕੰਮ ਕਰਦਾ ਸਪੋਟੀਫਾਈ 'ਤੇ, ਜਿਹੜਾ ਉਦੋਂ ਕਰਦਾ ਹੁੰਦਾ ਸੀ। ਸੋ ਸਾਰੀਆਂ ਚੀਜ਼ਾਂ ਐਕਸਪੀਰੀਅੰਸ ਹੀ ਆ ਅਤੇ ਸਟਰਗਲ ਨਹੀਂ ਮੈਂ ਕਦੇ ਵੀ ਕਿਹਾ ਉਸ ਚੀਜ਼ ਨੂੰ। ਉਹ ਚੀਜ਼ਾਂ ਕਲਾਸਾਂ ਹੀ ਸੀਗੀਆਂ ਇੱਕ ਤਰ੍ਹਾਂ ਦੀਆਂ। ਸੋ ਜੇ ਤੁਹਾਨੂੰ ਵਕੀਲ ਬਣਨ ਲਈ ਜਾਂ ਤੁਹਾਨੂੰ IPS, IRS ਬਣਨ ਲਈ, IAS ਬਣਨ ਲਈ ਇੰਨਾ ਪੜ੍ਹਨਾ ਪੈਂਦਾ, ਇੰਨੀਆਂ ਚੀਜ਼ਾਂ ਦਾ ਐਕਸਪੀਰੀਅੰਸ ਕਰਨਾ ਪੈਂਦਾ, ਸਿੱਖਣਾ ਪੈਂਦਾ। ਜੇ ਤੁਹਾਨੂੰ ਨਰਸ ਬਣਨ ਦੇ ਲਈ ਨਰਸਿੰਗ ਦਾ ਪ੍ਰੋਪਰ ਕੋਰਸ ਕਰਨਾ ਪੈਂਦਾ, ਉਹ ਸਾਰੇ ਉਵੇਂ ਹੀ ਜਾ ਕੇ ਪਹਿਲਾਂ ਤੁਸੀਂ ਪਿੱਛੇ ਹੁੰਦੇ ਹੋ, ਪਹਿਲਾਂ ਤੁਸੀਂ ਦੇਖਦੇ ਹੀ ਹੋ ਕਿ ਇੰਜੈਕਸ਼ਨ ਕਿਵੇਂ ਲੱਗ ਰਿਹਾ, ਫਿਰ ਤੁਸੀਂ ਅੱਗੇ ਆ ਜਾਂਦੇ ਹੋ। ਸੇਮ ਹੀ ਮੈਂ ਐਕਸਪੀਰੀਅੰਸ ਹੀ ਕੀਤਾ, ਪਹਿਲਾਂ ਪਿੱਛੇ ਰਹਿ ਕੇ ਫਿਰ ਅੱਗੇ ਆ ਕੇ ਸਾਰੀਆਂ ਚੀਜ਼ਾਂ ਨੂੰ।
ਮੈਨੂੰ ਲੱਗਦਾ ਕਿ ਜਿਵੇਂ ਜਦੋਂ ਆਪਾਂ ਛੋਟੇ ਤੋਂ ਕੰਮ ਸ਼ੁਰੂ ਕਰਦੇ ਹਾਂ ਔਰ ਵੱਡੇ ਮਕਾਮ ਤੇ ਪਹੁੰਚਦੇ ਤਾਂ ਉਹ ਫੀਲਿੰਗ ਜਿਹੜੀ ਹੁੰਦੀ ਨਾ, ਉਹ ਵੱਖਰੀ ਹੁੰਦੀ ਹੈ।
ਨਹੀਂ, ਵੱਖਰੀ ਤਾਂ ਹੁੰਦੀ ਹੋਈ ਹੈ, ਪਰ ਉਹਦੇ 'ਚ ਸੈਟਿਸਫੈਕਸ਼ਨ ਹੁੰਦੀ ਹੋਈ ਹੈ ਕਿ ਤੁਸੀਂ ਆਪਦੇ ਹੱਥਾਂ ਨਾਲ ਸਾਰੀਆਂ ਚੀਜ਼ਾਂ ਆਪਦੀਆਂ ਅੱਖਾਂ ਨਾਲ ਆਪਦੇ ਸਾਹਮਣੇ ਕਰੀਆਂ ਹੁੰਦੀਆਂ ਨੇ। ਸੋ ਉਹਦੇ 'ਚ ਕਿਸੇ ਚੀਜ਼ ਦਾ ਡਰ ਨਹੀਂ ਹੁੰਦਾ, ਅਪ ਡਾਊਨ ਦਾ ਡਰ ਨਹੀਂ ਹੁੰਦਾ ਕਿ ਅੱਜ ਤੁਸੀਂ ਉੱਪਰ ਨੀਚੇ ਤੁਹਾਡਾ ਕੰਮ ਧੰਦਾ ਕੋਈ ਹੋ ਰਿਹਾ, ਤਾਂ ਉਹ ਚੀਜ਼ਾਂ 'ਚੋਂ ਤੁਸੀਂ ਨਿਕਲ ਜਾਂਦੇ ਹੋ ਫਿਰ। ਤਾਂ ਇਹ ਵੀ ਹੁੰਦਾ ਕਿ ਕਿਸੇ ਚੀਜ਼ ਨੂੰ ਗਵਾਉਣ ਦਾ ਡਰ ਨਹੀਂ ਹੁੰਦਾ, ਅਤੇ ਕਿਉਂਕਿ ਜਦੋਂ ਤੁਸੀਂ ਲੈ ਕੇ ਹੀ ਕੁਛ ਨਹੀਂ ਆਏ ਹੁੰਦੇ ਤਾਂ ਫਿਰ ਤੁਸੀਂ ਗਵਾਓਗੇ ਕੀ? ਤਾਂ ਫਿਰ ਜਿਹੜਾ ਕੁਛ ਨਾਲ ਨਾਲ ਹਰ ਰੋਜ਼ ਤੁਸੀਂ ਬਣਾਉਂਦੇ ਰਹਿੰਦੇ ਹੋ ਤਾਂ ਉਹ ਸਾਰਾ ਸਰਕਲ ਉਵੇਂ ਹੀ ਚੱਲਦਾ ਰਹਿੰਦਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।